ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਸ਼੍ਰੀ ਅਨੰਦਪੁਰ ਸਾਹਿਬ ਤੋਂ ਮਾਤਾ ਨੈਣਾ ਦੇਵੀ ਮੰਦਿਰ ਨੂੰ ਜਾਂਦੇ ਰਸਤੇ ਦੇ ਵਿੱਚ ਪਿੰਡ ਝੱਜਰ ਦੇ ਲਾਗੇ ਇੱਕ ਭਰਿਆ ਹੋਇਆ ਬਜਰੀ ਦਾ ਟਿੱਪਰ ਇੱਕ ਹਫ਼ਤੇ ਤੋਂ ਮੇਨ ਮੁੱਖ ਮਾਰਗ ਉੱਤੇ ਖੜਿਆ ਹੋਇਆ ਹੈ। ਲਵਾਰਿਸ ਹਾਲਤ ਦੇ ਵਿੱਚ ਖੜੇ ਹੋਏ ਇਸ ਟਿੱਪਰ ਦੇ ਨਾਲ ਕਦੇ ਵੀ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ। ਇਹਨਾਂ ਦਿਨਾਂ ਦੇ ਵਿੱਚ ਸਾਉਣ ਦੇ ਚਾਲੇ ਵੀ ਚੱਲੇ ਹੋਏ ਹਨ, ਜਿਸ ਦੇ ਚੱਲਦੇ ਹੋਏ ਇਸ ਰੋਡ ਉੱਤੇ ਆਵਾਜਾਈ ਕਾਫੀ ਹੋ ਚੁੱਕੀ ਹੈ। ਪਰ ਇਸ ਟਿੱਪਰ ਨੂੰ ਇਸ ਜਗ੍ਹਾ ਤੋਂ ਹਟਾਉਣ ਦੇ ਲਈ ਨਾ ਹੀ ਟਿੱਪਰ ਮਾਲਕ ਅਤੇ ਨਾ ਹੀ ਪ੍ਰਸ਼ਾਸਨ ਨੇ ਹੁਣ ਤੱਕ ਕੋਈ ਕਦਮ ਚੁੱਕੇ ਹਨ। ਇੱਥੋਂ ਤੱਕ ਕਿ ਇਸ ਲਵਾਰਸ ਖੜੇ ਹੋਏ ਟਿੱਪਰ ਬਾਰੇ ਪ੍ਰਸ਼ਾਸਨ ਅਤੇ police ਵੀ ਕੋਸ਼ਿਸ਼ ਨਹੀਂ ਕਰ ਰਹੀ ਕਿ ਇਸ ਟਿੱਪਰ ਨੂੰ ਇਸ ਜਗ੍ਹਾ ਤੋਂ ਹਟਾਇਆ ਜਾਵੇ ਤੇ ਸ਼ਾਇਦ ਉਹ ਇੰਤਜ਼ਾਰ ਕਰ ਰਹੇ ਹਨ ਕਿ ਕੋਈ ਵੱਡਾ ਹਾਦਸਾ ਹੋਵੇ ਤੇ ਉਸ ਤੋਂ ਬਾਅਦ police ਅਤੇ ਪ੍ਰਸ਼ਾਸਨ ਜਾਗੇ। ਸ਼੍ਰੀ ਅਨੰਦਪੁਰ ਸਾਹਿਬ ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਸ਼੍ਰੀ ਅਨੰਦਪੁਰ ਸਾਹਿਬ ਤੋਂ ਨੈਣਾ ਦੇਵੀ ਰੋਡ ਤੇ ਖੜਿਆ ਜਿਹੜਾ ਟਿੱਪਰ ਤੁਸੀਂ ਦੇਖ ਸਕਦੇ, ਇਹ ਇੱਕ ਹਫ਼ਤੇ ਤੋਂ ਬਿਲਕੁਲ ਇਸ ਰਾਊਂਡ ਤੇ ਹੈ, ਜਿਹੜਾ ਕਿ ਇੱਕ ਬੜਾ ਖਤਰਨਾਕ ਮੋੜ, ਬਿਲਕੁਲ ਜੇਕਰ ਕੋਈ ਦੁਰਘਟਨਾ ਹੁੰਦੀ ਹੈ ਤਾਂ ਮੋੜ ਵੀ ਹੈ ਜਿਹੜਾ ਬੜਾ ਖਤਰਨਾਕ ਹੈ। ਟਿੱਪਰ ਦਾ ਨੰਬਰ ਦੇਖ ਲਓ, ਬਿਲਕੁਲ ਟੈਂਪਰੇਰੀ ਹੈ। ਉਸ ਤੋਂ ਬਾਅਦ ਜੇ ਪਿੱਛੇ ਦੀ ਗੱਲ ਕਰੀਏ ਤਾਂ ਪਿੱਛੇ ਨੰਬਰ ਹੀ ਨਹੀਂ ਹੈਗਾ ਇਸ ਟਿੱਪਰ ਦਾ। ਔਰ ਐਂ ਟਰਨ ਹੈ, ਟਰਨ ਤੇ ਟਿੱਪਰ ਖਰਾਬ ਹੋਇਆ ਵਾ। ਸਾਵਣ ਦਾ ਮਹੀਨਾ, ਕਿੰਨੇ ਸ਼ਰਧਾਲੂ ਹੈ ਜਿਹੜੇ ਟਰੱਕਾਂ ਪਰ ਇਹਦੇ ਜਾ ਰਹੇ, ਇਹਦੇ ਪਰ ਤੋਂ, ਇਸ ਰੋਡ ਤੋਂ ਜਾ ਰਹੇ ਔਰ ਬਿਨਾਂ ਨੰਬਰ ਤੋਂ ਹੈ। ਜੇ ਕੋਈ ਦੁਰਘਟਨਾ ਹੁੰਦੀ ਹੈ ਤਾਂ ਵੈਸੇ ਹੀ ਨੁਕਸਾਨ ਹੈ, ਹੈ ਨਾ? ਫੜੂੰਗੇ ਕਿਹਨੂੰ? ਨਾ ਹੀ ਕੋਈ ਰਿਫਲੈਕਟਰ ਲਾਇਆ ਹੋਇਆ ਕਿ ਜੇਕਰ ਕੋਈ ਰਾਤ ਨੂੰ ਆਉਂਦਾ ਹੈ, ਉਹਨੂੰ ਪਤਾ ਲੱਗੇ। ਨਾ ਹੀ ਟਿੱਪਰ ਪਰ ਹੈ, ਨਾ ਹੀ ਡਰਾਈਵਰ ਨੇ ਕੀ, ਹਾਂਜੀ, ਨਾ ਹੀ ਸਾਈਡ ਤੇ ਸੜਕ ਪਰ ਲਾਇਆ ਵਾ ਕਿਸੇ ਨੇ।
ਸਾਈਡ ਤੇ
ਦਿਖਦੇ ਨਹੀਂ ਰਾਤ ਨੂੰ ਤਾਂ।
ਦਿਖਣਾ ਹੀ ਨਹੀਂ।
ਦਿਖਦਾ ਹੀ ਨਹੀਂ ਪਿੱਛੋਂ।
ਰਾਤ ਨੂੰ ਤਾਂ ਦਿਖਣਾ ਹੀ ਨਹੀਂ ਇਹ।
ਇਹਦੇ ਉਰੇ ਬ੍ਰੇਕ ਵੱਜਦੀ ਆ ਕੇ।
ਹਾਂ।